ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉੱਤੇ ਇਹ ਜੋ ਇੱਕ ਆਫਤ ਸਾਡੀ ਅਫਸਰਸ਼ਾਹੀ ਤੇ ਸਰਕਾਰਾਂ ਦੀ ਨਲਾਇਕੀ ਕਾਰਨ ਆਈ ਹੈ, ਇਹ ਪੰਜਾਬ ਦਾ ਵੱਡਾ ਹਿੱਸਾ ਡੁੱਬਿਆ ਪਿਆ ਹੈ ਔਰ ਸਤਲੁਜ ਤੇ ਘੱਗਰ ਦੇ ਜੋ ਨੇੜੇ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਉੱਤੇ ਵੀ ਖਤਰਾ ਬਣਿਆ ਹੋਇਆ। ਸੋ ਸਾਡੀ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਹਿੱਸਾ ਹੈ, ਪਹਿਲੇ ਦਿਨ ਤੋਂ ਹੀ ਇੱਥੇ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ ਔਰ ਲੋਕਾਂ ਦੇ ਕੋਲ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਨੇ, ਕਿਉਂਕਿ ਪਹਿਲੀ ਗੱਲ ਹੈ ਪੂਰੇ ਬਾਰਡਰ ਏਰੀਏ ਦੇ ਵਿੱਚ ਹੀ ਜਿਹੜਾ ਆਪਣਾ ਸੰਪਰਕ ਹੈ, ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਆਪਣਾ ਜਿਹੜਾ ਉਹ ਸੰਪਰਕ ਹੈ। ਸੋ ਸਾਰੀਆਂ ਟੀਮਾਂ ਜਿਹੜੀ ਵੀ ਕਿਸੇ ਭਰਾ ਨੂੰ ਕੋਈ ਜ਼ਰੂਰਤ ਹੈ, ਚਾਹੇ ਅਚਾਰ ਦੀ, ਚਾਹੇ ਉਹ ਲੰਗਰ ਵਿਵਸਥਾ ਦੀ, ਪਸ਼ੂਆਂ ਲਈ ਹੋਵੇ ਜਾਂ ਮਨੁੱਖਾਂ ਲਈ ਹੋਵੇ, ਚਾਹੇ ਉਹ ਕੱਪੜੇ ਲੱਤੇ ਦੀ ਹੋਵੇ, ਆਇਡੈਂਟੀਫਾਈ ਕਰਕੇ ਪਰਿਵਾਰ ਦੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਯਤਨ ਪਹਿਲੇ ਦਿਨ ਤੋਂ ਚੱਲ ਰਿਹਾ ਹੈ ਔਰ ਅਗਾਂਹ ਵੀ ਜਿਹੜਾ ਹੈਗਾ ਇਹ ਯਤਨ ਇਸੇ ਤਰ੍ਹਾਂ ਜਾਰੀ ਰਹਿਣਗੇ। ਲੋੜਵੰਦਾਂ ਦੀ ਇਮਦਾਦ ਕੀਤੀ ਜਾਵੇਗੀ, ਜਿਵੇਂ ਅਹ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜੋ ਅਹ, ਸਾਡੇ ਕੌਮੀ ਕਨਵੀਨਰ ਨੇ ਮੋਰਚੇ ਦੇ, ਜਰਨੈਲ ਸਿੰਘ ਚਹਿਲ ਜੀ ਅਹ, ਭਾਰਤੀ ਕਿਸਾਨ ਯੂਨੀਅਨ ਖੇਤੀ ਬਚਾਓ ਦੇ ਪ੍ਰਧਾਨ ਨੇ। ਸੋ ਇਹ ਸਾਰਾ ਮੋਰਚੇ ਦੇ ਵਿੱਚ ਜਥੇਬੰਦੀਆਂ ਜਿੰਨੀਆਂ ਵੀ ਸ਼ਾਮਲ ਨੇ, ਇਹਦੇ 'ਚ ਅਹ, ਆਪਣਾ ਫਰਜ਼ ਸਮਝਦਿਆਂ ਹੋਇਆਂ ਦਿਨ ਰਾਤ ਇੱਕ ਕਰ ਰਹੇ ਆ ਔਰ ਅਸਲ ਲੋੜਵੰਦਾਂ ਦੇ ਹੱਥਾਂ ਤੱਕ ਰਾਸ਼ਨ, ਲੋੜੀਂਦੀਆਂ ਚੀਜ਼ਾਂ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਕਣਕ ਦੀ ਬਿਜਾਈ ਜਿਹੜੀ ਹੈ, ਉਹ ਵੀ ਵੱਧ ਤੋਂ ਵੱਧ ਕਿਸਾਨਾਂ ਦੀ ਬਿਜਾਈ ਕਰਵਾਉਣ ਦਾ ਜਿਹੜਾ ਉਹ ਉਪਰਾਲਾ ਹੋਵੇਗਾ ਔਰ ਮੁੜ ਵਸੇਬੇ ਲਈ ਚਾਹੇ ਉਹ ਅਹ, ਗਰੀਬ ਪਰਿਵਾਰ ਨੇ, ਚਾਹੇ ਜਿਹੜੇ ਵੀ ਕਿਸੇ ਦਾ ਮਕਾਨ ਢਹਿ ਗਿਆ ਜਾਂ ਕੋਈ ਪਸ਼ੂਆਂ ਦਾ ਨੁਕਸਾਨ ਹੈ, ਯਤਨ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਉਹਨਾਂ ਦੀ ਭਰਪਾਈ ਦੇ ਲਈ ਜੋ ਵੱਧ ਤੋਂ ਵੱਧ ਹੋ ਸਕਦਾ ਹੋਏਗਾ, ਉਹ ਕਰਨ ਦਾ ਯਤਨ ਕੀਤਾ ਜਾਵੇਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਬਹੁਤ ਵੱਡੇ ਲੈਵਲ ਤੇ ਹੜ੍ਹਾਂ ਦੀ ਮਾਰ ਹੋਈ ਹੈ, ਇਸ ਨੂੰ ਲੈ ਕੇ ਮੈਂ ਪ੍ਰਧਾਨ ਬੀਕੇਯੂ ਖੇਤੀ ਬਚਾਓ ਹਰਿਆਣਾ ਤੋਂ ਆਪਣੀ ਟੀਮ ਲੈ ਕੇ ਚਾਰ ਦਿਨ ਪਹਿਲੇ ਇੱਥੇ ਦੌਰਾ ਕੀਤਾ ਸੀ। ਤਾਂ ਮਾਰ ਬਹੁਤ ਜ਼ਿਆਦਾ ਹੈ, ਲੇਕਿਨ ਜਿਵੇਂ ਜਥੇਬੰਦੀਆਂ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਲੱਗੀਆਂ ਹੋਈਆਂ ਨੇ, ਅਸੀਂ ਇਸ ਮਾਰ ਦੇ ਵਿੱਚੋਂ ਬਹੁਤ ਜਲਦੀ ਉੱਭਰ ਪਾਂਗੇ। ਸਾਡੇ ਜਥੇਬੰਦੀ ਨੇ ਇਹ ਫੈਸਲਾ ਕੀਤਾ ਕਿ ਪੱਖੋਕੇ ਟਾਹਲੀ ਸਾਹਿਬ ਇਸ ਪਿੰਡ ਦੇ ਵਿੱਚ ਅਸੀਂ ਕੰਮ ਕਰਾਂਗੇ। ਇਸ ਪਿੰਡ ਦੀ ਪੂਰੀ ਕਣਕ ਬਿਜਵਾਵਾਂਗੇ, ਪੂਰਾ ਬੀਜ ਦੇਵਾਂਗੇ, ਖਾਦ ਦੀ ਜ਼ਰੂਰਤ ਹੈ ਜਿਹੜੀ ਉਹ ਖਾਦ ਪੂਰੀ ਕਰਾਂਗੇ, ਬੀਜਣ ਵਾਸਤੇ ਜਿੰਨੇ ਡੀਜ਼ਲ ਦੀ ਜ਼ਰੂਰਤ ਪਊ ਉਹ ਸਾਡੀ ਜਥੇਬੰਦੀ ਵੱਲੋਂ ਪੂਰੀ ਕੀਤੀ ਜਾਊ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਰਹਿ ਕੇ ਅਸੀਂ ਇੱਕ ਸ਼ਿਵਰ ਲਾ ਕੇ ਰੱਖਾਂਗੇ ਔਰ ਦੇਖਾਂਗੇ ਕਿ ਕਿ ਪਿੰਡ ਦੀਆਂ ਹੋਰ ਕੀ ਕੀ ਜ਼ਰੂਰਤਾਂ ਨੇ, ਤਾਂ ਉਹ ਸਾਰੀਆਂ ਅਸੀਂ ਕੋਸ਼ਿਸ਼ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪਿੰਡ ਦਾ ਅਹ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਨ ਦੀ। ਸੋ।
ਸਾਡੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ, ਸਰਦਾਰ ਸੁਖਦੇਵ ਸਿੰਘ ਭੋਜਰਾਜ ਜੀ ਨੇ, ਤਾਂ ਉਸ ਦਿਨ ਸ- ਸਰਦਾਰ ਸੁਖਦੇਵ ਸਿੰਘ ਭੋਜਰਾਜ ਜੀ ਸਾਡੇ ਨਾਲ ਹੀ ਸੀ। ਤਾਂ ਇਹਨਾਂ ਦੇ ਸਹਿਯੋਗ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣਾ ਤੋਂ ਆ ਕੇ ਸਾਡੀ ਪੂਰੀ ਟੀਮ ਅੱਜ ਅਹ, ਤਕਰੀਬਨ ਤੀਹ ਪੈਂਤੀ ਬੰਦੇ ਇੱਥੇ ਆਏ ਨੇ, ਉਹ ਪੂਰਾ ਸਰਵੇ ਕਰਨਗੇ ਕਿ ਅਸੀਂ ਕਿੱਥੇ ਕਿੱਥੇ ਕੀ ਕਰਨਾ ਹੈ। ਉਹ ਪੂਰੀ ਜਿਹੜੀ ਅਸੀਂ ਵਿਉਂਤਬੰਦੀ ਬਣਾ ਕੇ ਇਸ ਪਿੰਡ ਨੂੰ ਜਿੰਨਾ ਸਾਥੋਂ ਜ਼ਿਆਦਾ ਤੋਂ ਜ਼ਿਆਦਾ ਹੋਏਗਾ, ਇਹਨੂੰ ਸਹਾਰਾ ਲਾਵਾਂਗੇ, ਇਹਨਾਂ ਨੂੰ ਦੁਬਾਰਾ ਤੋਂ ਬਹਾਲ ਕਰਾਂਗੇ।